ਲੇਖਾ ਜੋਖਾ ਪ੍ਰੋਗਰਾਮ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ।
ਦਵਿੰਦਰਜੀਤ ਸਿੰਘ ਦਰਸ਼ੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅਸੀਂ ਲੇਖਾ ਜੋਖਾ ਰੋਜ਼ਾਨਾ ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਦਰਸ਼ੀ ਭਾਜੀ ਫਿਰ ਪੰਜਾਬ ਦੇ ਭਖਦੇ ਮਸਲੇ ਤਾਂ ਹੁਣ ਚੋਣਾਂ ਹੀ ਨੇ, ਚੋਣਾਂ ਦੇ ਮਸਲੇ ਤੇ ਆਪਾਂ ਕਰ ਲਈਏ ਵੀ ਲੇਖਾ ਜੋਖਾ ਕਿਵੇਂ ਪੰਜਾਬ ਦੇ ਵਿੱਚ ਤਿਕੜਮਬਾਜ਼ੀਆਂ ਚੱਲਦੀਆਂ ਤੇ ਕਿਵੇਂ ਨੇਤਾਵਾਂ ਦੇ ਰੰਗ ਨੇ।
ਜੀ ਜੀ
ਦਰਸ਼ੀ ਭਾਜੀ, ਸਭ ਤੋਂ ਪਹਿਲਾਂ ਆਪਾਂ ਕਰਾਂਗੇ ਰਵਨੀਤ ਬਿੱਟੂ ਦੀ ਨਾਲ ਜਾਰੀ ਦੇ ਚਰਚੇ ਚਰਚੇ ਸੀ ਭਗਵੰਤ ਮਾਨ ਦੇ, ਕਹਿੰਦੇ ਮੁੱਖ ਮੰਤਰੀ ਨਾਲ ਜਾਰੀ ਸੀ, ਐਨ ਆਖਰੀ ਪਲਾਂ ਤੇ ਮੁੱਖ ਮੰਤਰੀ ਨੇ ਰੰਗ ਦਿਖਾ ਦਿੱਤਾ, ਕਿਉਂਕਿ ਉਹਨਾਂ ਨੂੰ ਦੋ ਕਰੋੜ ਰੁਪਈਆ ਦੇ ਕੇ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਉਮੀਦਵਾਰੀ ਬਚਾਉਣੀ ਪਈ ਰਵਨੀਤ ਬਿੱਟੂ ਨੂੰ, ਉਹ ਵੀ ਦੇਰ ਰਾਤ ਤੱਕ ਐਨਓਸੀ ਉਡੀਕਦਾ ਰਿਹਾ। ਚਲੋ ਇਹ ਵੀ ਚਰਚਾ ਕਰਾਂਗੇ ਤੇ ਨਾਲ ਹੀ ਦਰਸ਼ੀ ਭਾਜੀ ਕਰਾਂਗੇ ਪੰਜਾਬ ਦੇ ਵਿੱਚ ਕਿਆ ਤਾਂ ਕਿ ਪੂਰੀ ਦੇਸ਼ ਦੀ ਸਿਆਸਤ ਦੇ ਵਿੱਚ ਭੁਚਾਲ ਆ ਗਿਆ, ਹਲਚਲ ਮਚ ਗਈ ਆ। ਜਿਉਂ ਹੀ ਅਰਵਿੰਦ ਕੇਜਰੀਵਾਲ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ, Delhi ਦੇ ਮੁੱਖ ਮੰਤਰੀ ਆ, ਉਹ ਜੇਲ੍ਹ ਚੋਂ ਆ ਕੇ ਉਹਨਾਂ ਨੇ ਦਹਾੜ ਮਾਰੀ ਆ, ਤੇ ਆਪਾਂ ਇਹਦੇ ਬਾਰੇ ਤੇ ਨਾਲ ਹੀ ਆਪਾਂ ਪੂਰੇ ਪੰਜਾਬ ਦੇ ਸਿਨੈਰੀਓ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੀ ਆਪਾਂ ਗੱਲ ਕਰਦੇ ਹਾਂ। ਦਰਸ਼ੀ ਭਾਜੀ, ਕੱਲ ਦੇ ਜੇਲ੍ਹ ਚੋਂ ਨਿਕਲ ਕੇ ਉਹਨਾਂ ਨੇ ਹਨੂਮਾਨ ਦੀ ਜਿਹੜੀ ਪੂਜਾ ਕਰਕੇ ਉਹਨਾਂ ਦੇ ਮੰਦਿਰ 'ਚ ਗਏ ਆ, ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸੀ, ਪ੍ਰੈਸ ਕਾਨਫਰੰਸ ਕੀਤੀ ਆ, ਵੰਗਾਰਿਆ ਉਹਨਾਂ ਨੇ ਜਿਹੜੇ ਹੈਗੇ ਆ ਹਾਕਮ ਧਿਰ ਜਿਹੜੀ ਮੌਜੂਦਾ ਜਿਹੜੀ ਹੈਗੀ ਆ ਫੇਰ ਹਥਿਆਉਣਾ ਚਾਹੁੰਦੀ ਆ, ਕਿਹਾ ਵੀ ਸੱਤਾ ਸੱਤਾ ਦੇਸ਼ ਦੀ, ਤੇ ਉਹਨਾਂ ਨੇ ਕਿਹਾ ਕਿ ਵੀ ਹੁਣ ਬਚਦੇ ਨਹੀਂ ਤੁਸੀਂ, ਲੋਕ ਤੁਹਾਨੂੰ ਚਾਹਣਗੇ ਨਹੀਂ, ਤੇ ਉਹਨਾਂ ਨੇ ਪੂਰਾ ਇਤਿਹਾਸ ਖੋਲ ਕੇ ਰੱਖ ਦਿੱਤਾ ਵੀ ਉਹਨਾਂ ਨੇ ਸੰਵਿਧਾਨ ਕੀ ਬਣਾ ਰਹੇ ਨੇ। ਦਰਸ਼ੀ ਭਾਜੀ, ਪਹਿਲਾਂ ਆਪਾਂ ਅਰਵਿੰਦ ਕੇਜਰੀਵਾਲ ਦੀ ਗੱਲ ਕਰ ਲਈ ਜੀ।
ਪਰਮਿੰਦਰ ਜੀ, ਅਰਵਿੰਦ ਕੇਜਰੀਵਾਲ ਇਕਵੰਜਾ ਦਿਨ ਜੇਲ੍ਹ 'ਚ ਰਹਿਣ ਤੋਂ ਬਾਅਦ ਪਰਸੋਂ ਸ਼ਾਮ ਨੂੰ ਤਿਹਾੜ ਜੇਲ੍ਹ 'ਚੋਂ ਸੁਪਰੀਮ ਕੋਰਟ ਦੇ ਹੁਕਮਾਂ ਤੇ ਬਾਹਰ ਆ ਗਏ।
ਜੀ। ਜੀ।
ਉਹਨਾਂ ਨੇ ਆਉਂਦੇ ਹੀ ਤੁਸੀਂ ਇਹ ਦੇਖੋ ਵੀ ਧਮਾਕੇ ਕਰਨੇ ਸ਼ੁਰੂ ਕਰ ਦਿੱਤੇ ਆ।
ਜੀ।
ਆ ਕੇ ਸਾਰਿਆਂ ਦਾ, Delhi ਵਾਲਿਆਂ ਦਾ, ਸਾਰੇ ਆਪਣੀਆਂ ਵਰਕਰਾਂ ਦਾ ਧੰਨਵਾਦ ਕੀਤਾ ਵੀ ਤੁਸੀਂ ਮੈਨੂੰ ਪੂਰਾ ਸਹਿਯੋਗ ਦਿੱਤਾ, ਮੇਰੇ ਹੱਕ 'ਚ ਨਾਅਰੇ ਲਾਏ ਹੈ, ਵੀ ਮੇਰੇ ਨਾਲ ਜੋ ਦੇਖ ਲਓ ਵੀ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ ਝੰਡਾ ਚੱਕਿਆ ਸੀ, ਮੈਨੂੰ ਹੀ ਝੂਠੇ ਕੇਸਾਂ 'ਚ ਫਸਾ ਦਿੱਤਾ ਗਿਆ।
ਜੀ।
ਫੇਰ ਉਹਨਾਂ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਨਾਲ ਸਨ ਮੁੱਖ ਮੰਤਰੀ ਪੰਜਾਬ ਦੇ ਵੀ ਭਗਵੰਤ ਮਾਨ। ਪਰਮਿੰਦਰ ਜੀ, ਉਹਨਾਂ ਨੇ ਤਾਂ ਕੱਲ ਤਾਂ ਬਹੁਤ ਹੀ ਵੱਡੇ ਵੱਡੇ ਧਮਾਕੇ ਕਰ ਦਿੱਤੇ। ਉਹ ਕਹਿੰਦੇ ਵੀ ਆਪਣੇ ਦੇਸ਼ ਨੂੰ, ਜੇ ਆਪਣੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਹੈ ਤਾਂ ਬੀਜੇਪੀ ਨੂੰ ਵੋਟ ਨਾ ਪਾਓ।
ਜੀ।
ਉਹਨਾਂ ਨੇ ਇਹ ਵੀ ਇਹ ਵੀ ਦੱਸਿਆ, ਕਹਿੰਦੇ ਵੀ ਇਹ ਜਿਹੜੀਆਂ ਵੋਟਾਂ ਨੇ ਇਹ ਅਮਿਤ ਸ਼ਾਹ ਨੂੰ ਪ੍ਰਧਾਨ ਮੰਤਰੀ ਬਣਾਉਣ ਲਈ ਮੰਗੀਆਂ ਜਾ ਰਹੀਆਂ ਨੇ, ਕਿਉਂਕਿ ਨਰਿੰਦਰ ਮੋਦੀ ਪਚੱਤਰ ਸਾਲਾਂ ਦੇ ਅਗਲੇ ਸਾਲ ਹੋ ਜਾਣੇ ਆ ਤੇ ਬੀਜੇਪੀ ਦੀ ਇਹ ਰਵਾਇਤ ਹੈ ਵੀ ਉਹ ਪਚੱਤਰ ਸਾਲ ਤੋਂ ਵੱਧ ਦੇ ਲੀਡਰ ਨੂੰ ਕੋਈ ਵੀ ਅਹੁਦਾ ਪਾਰਟੀ ਦਾ ਨਹੀਂ ਦਿੰਦੇ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ, ਕਹਿੰਦਾ ਇਹ ਨਾ ਸਮਝਿਓ ਵੀ ਅੱਜ ਮੈਨੂੰ ਅੰਦਰ ਦਿੱਤਾ ਜਾਂ ਹੇਮੰਤ ਸੋਰੇਨ ਨੂੰ ਦਿੱਤਾ, ਜੇ ਬੀਜੇਪੀ ਪਾਵਰ ਚ ਆ ਗਈ ਚਾਰ ਜੂਨ ਨੂੰ ਤਾਂ ਤੁਸੀਂ ਇਹ ਦੇਖਿਓ ਸਾਰੇ ਵਿਰੋਧੀ ਧਿਰ ਦੇ ਲੀਡਰ ਜਿੰਨੇ ਹੈਗੇ ਆ, ਚਾਹੇ ਉਹ ਊਧਵ ਠਾਕਰੇ ਨੇ, ਚਾਹੇ ਉਹ ਰਾਹੁਲ ਗਾਂਧੀ ਨੇ, ਚਾਹੇ ਜਿਹੜੇ ਵੀ ਨੇ, ਕਹਿੰਦੇ ਵੀ ਵਿਰੋਧੀ ਧਿਰ ਦੇ ਲੀਡਰ ਸਾਰੇ ਫੜ ਕੇ ਉਹ ਅੰਦਰ ਦੇਣਗੇ। ਨਾਲ ਉਹਨਾਂ ਨੇ ਇਹ ਵੀ
ਐਮਰਜੈਂਸੀ, ਇੰਦਰਾ ਗਾਂਧੀ ਦੀ ਐਮਰਜੈਂਸੀ ਵਾਲਾ ਹਾਲ ਦੁਹਰਾਇਆ ਦੁਹਰਾਇਆ ਉਹਨਾਂ ਨੇ ਇਹਨਾਂ ਨੇ।
ਨਹੀਂ ਨਹੀਂ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਮੋਦੀ ਆਪਣੇ ਵੀ ਬੰਦਿਆਂ ਨੂੰ ਨਹੀਂ ਬਖਸ਼ਣਗੇ, ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਵੀ ਦੋ ਮਹੀਨਿਆਂ ਬਾਅਦ ਚਲਦਾ ਕਰ ਦੇਣਗੇ ਯੂਪੀ ਚੋਂ। ਉਹਨਾਂ ਨੇ ਕਿਹਾ ਵੀ ਉਹ ਬਹੁਤ ਭਾਵੁਕ ਹੋ ਕੇ ਲੋਕਾਂ ਨੂੰ ਅਪੀਲ ਕੀਤੀ ਹੈ।
ਪਰ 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 ਦਰਸ਼ੀ ਭਾਜੀ, ਜਿਉਂ ਹੀ ਜਿਹੜੇ ਹੈਗੇ ਆ ਅਰਵਿੰਦ ਕੇਜਰੀਵਾਲ ਜੇਲ੍ਹ ਚੋਂ ਇੱਕ ਜੂਨ ਤੱਕ ਜ਼ਮਾਨਤ ਤੇ ਆਏ ਨੇ, ਉਦੋਂ ਤੋਂ ਹੀ ਭਗਵੰਤ ਮਾਨ ਦੇ ਵੀ ਹੌਸਲੇ ਵੱਧ ਗਏ ਨੇ, ਹੌਸਲੇ ਵਿੱਚ ਦਿਖ ਰਹੇ ਨੇ ਭਗਵੰਤ ਮਾਨ, ਕਿਉਂਕਿ ਪੰਜਾਬ ਦੇ ਵਿੱਚ ਵੀ ਜਿਹੜੀ ਕਿ ਆਮ ਆਦਮੀ ਪਾਰਟੀ ਦਾ ਆਪਾਂ ਦੇਖ ਰਹੇ ਸੀ ਕੇਡਰ ਦਿਸ ਨਹੀਂ ਰਿਹਾ ਸੀ ਕਿਤੇ, ਕਿਉਂਕਿ ਪੰਚਾਇਤੀ ਚੋਣਾਂ ਵੀ ਨਹੀਂ ਕਰਾਈਆਂ ਆਮ ਆਦਮੀ ਪਾਰਟੀ ਨੇ, ਦੋਸ਼ ਲੱਗ ਰਹੇ ਆ ਵੀ ਉਹਨਾਂ ਦਾ ਗਰਾਊਂਡ ਤੇ ਕੁਝ ਨਹੀਂ ਹੈਗਾ, ਤੇ ਜਿਹੜੀਆਂ
ਜੀ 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 ਲੋਕਲ ਬਾਡੀ ਲੋਕਲ ਬਾਡੀ ਦੀਆਂ ਵੀ ਨਹੀਂ ਕਰਾਈਆਂ। ਹਾਂ ਜੀ
ਲੋਕਲ ਬਾਡੀ ਦੀਆਂ ਵੀ ਨਹੀਂ ਕਰਾਈਆਂ, ਮਿਊਨਿਸਪਲ ਕਮੇਟੀ ਦੀਆਂ।
ਜੀ ਜੀ
ਪਰ ਆਹ ਜਿਹੜੀ ਇਲੈਕਸ਼ਨ ਆ, ਇਹਦੇ ਵਿੱਚ ਜਿਹੜਾ ਜਦੋਂ ਰੋਡ ਸ਼ੋਅ ਕਰਦੇ ਨੇ ਭਗਵੰਤ ਮਾਨ ਹੋਰੀ ਔਰ ਜਾਂਦੇ ਨੇ ਹਲਕੇ ਵਾਈਜ਼ ਜਾਂਦੇ ਨੇ, ਤੇ ਉਦੋਂ ਲੱਗਦਾ ਵੀ ਇਹ ਕੀ ਹੋ ਗਿਆ, ਦੂਜਿਆਂ ਨੂੰ ਚਿੰਤਾਵਾਂ ਸ਼ਿਕਰੀ ਆ ਗਈ ਬੁੱਲਾਂ ਤੇ ਜੇ, ਕਿਉਂਕਿ ਕਾਂਗਰਸ ਦਾ ਅਸੀਂ ਵੀ ਅਸੀਂ ਡੁੱਕ ਲਈਆਂ ਸੀਟਾਂ, ਅਸੀਂ ਅੱਠ ਨੌ ਤਾਂ ਲੈ ਹੀ ਲਈਆਂ, ਉਧਰੋਂ ਅਕਾਲੀ ਦਲ ਦਾ ਚਲੋ ਭਾਜਪਾ ਦੇ ਨਾਲ ਤੋੜ ਵਿਛੋੜਾ ਵਾ, ਤੇ ਕਾਂਗਰਸ ਕਹਿੰਦੀ ਸੀਗੀ ਅਸੀਂ ਵੀ ਹੋ ਗਿਆ ਕੰਮ, ਪਰ ਹੁਣ ਜਿਹੜਾ ਪੂਰੇ ਫਸਵੇਂ ਮੁਕਾਬਲੇ ਬਣ ਗਏ ਨੇ ਹਰ ਸੀਟ ਤੇ।
ਜੀ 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 ਜੀ
ਦੇਖੋ ਜੀ, ਸਭ ਤੋਂ ਮਾੜੀ ਸੀਟ
ਪਰਮਿੰਦਰ ਜੀ, ਇੱਕ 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 ਇਹਦੇ ਨਾਲ ਹੀ ਹੋਰ ਵੱਡਾ ਧਮਾਕਾ ਹੋ ਗਿਆ ਪੰਜਾਬ 'ਚ।
ਜੀ
ਬੈਂਸ ਭਰਾ ਹੁਣੇ ਹੁਣੇ ਕਾਂਗਰਸ ਸ਼ਾਮਲ ਹੋ ਗਏ ਪਰਮਿੰਦਰ ਜੀ,
ਜੀ ਜਿਹੜੇ ਸਿਮਰਜੀਤ ਬੈਂਸ
ਜਿਹੜੇ ਲੁਧਿਆਣੇ ਤੋਂ ਬੈਂਸ ਭਰਾ ਸੀ, ਰਾਹੁਲ ਗਾਂਧੀ ਦੀ ਹਾਜ਼ਰੀ 'ਚ Delhi 'ਚ ਜਾ ਕੇ ਕਾਂਗਰਸ ਸ਼ਾਮਲ ਹੋ ਗਏ।
ਜੀ ਜੀ ਜਿਹੜੇ ਲੋਕ ਇਨਸਾਫ ਪਾਰਟੀ ਬਣਾਈ ਸੀ, ਮੰਨ ਲਓ ਲੋਕ ਇਨਸਾਫ ਪਾਰਟੀ ਉਹਨਾਂ ਦੀ ਹੁਣ ਭੰਗ ਹੋ ਗਈ ਆ, ਕਿਉਂਕਿ ਕਿਸੇ ਸਮੇਂ ਪੂਰੇ ਚਰਚਾ 'ਚ ਰਹੇ ਸੀ ਬੈਂਸ ਭਰਾ, ਕਿਉਂਕਿ ਸਿੱਖ ਚਿਹਰੇ ਸੀ ਸਿਮਰਜੀਤ ਮਾਨ ਦੇ।
ਜੀ ਜੀ
ਭਾਜੀ ਉਹਨਾਂ ਬਾਰੇ ਪਿਛੋਕੜ ਥੋੜਾ ਦੱਸ ਦਈਏ, ਸਿਮਰਜੀਤ ਮਾਨ ਦੇ ਰਾਈਟ ਹੈਂਡ ਮੰਨੇ ਜਾਂਦੇ ਸੀ, ਜਦੋਂ ਕਿ ਉਹ ਜਦੋਂ ਬਹੁਤ ਉਨਾਨਵੇਂ ਦੇ ਵਿੱਚ ਸੀਟਾਂ ਜਿੱਤੀਆਂ ਨੇ, ਉਸ ਤੋਂ ਬਾਅਦ ਉਹਨਾਂ ਦੇ ਪੂਰਾ ਯੂਥ ਵਿੰਗ ਦੇ ਪ੍ਰਧਾਨ ਵੀ ਰਹੇ ਤੇ ਫਿਰ ਲਗਾਤਾਰ ਆਪਣੀ ਇਹਨਾਂ ਨੇ ਪਾਰਟੀ ਬਣਾਈ। ਪਹਿਲਾਂ ਆਜ਼ਾਦ ਉਮੀਦਵਾਰ ਜਿੱਤੇ, ਕੌਂਸਲਰ ਸੀਗੇ ਦੋਨੇ ਭਰਾ, ਦੋਨੇ ਭਰਾ MLA ਬਣ ਗਏ ਤੇ ਉਸੇ ਦੌਰਾਨ ਹੀ ਜਿਹੜਾ ਹੈਗਾ ਇਹਨਾਂ ਦੇ ਨਾਲ ਜਿਹੜੇ ਕੜਵਲ ਵੀ ਸੀਗੇ ਤੇ ਇੱਕ ਤਹਿਸੀਲਦਾਰ ਸੀਗੇ ਜਿਹਦਾ ਨਾਮ ਜਿਨ੍ਹਾਂ ਦੀਆਂ ਹਮਲਾ ਵੀ ਹੋਇਆ ਸੀ, ਲੱਤਾਂ ਤੋੜਨ ਦੇ ਮੁਕੱਦਮਾ ਦਰਜ ਹੋਇਆ ਸੀ ਤਿੰਨ ਸੌ ਸੱਤ ਦਾ, ਚਰਚਾ 'ਚ ਰਹੇ ਸੀ ਭਾਜੀ।
ਦੋਨੋਂ ਭਰਾ ਜੀ।
ਤਾਂ ਕੈਪਟਨ Amrinder ਸਿੰਘ ਵੇਲੇ ਵੀ, ਪਰ ਜਦੋਂ ਦਾ ਉਹਨਾਂ ਤੇ ਇੱਕ ਬੀਬੀ ਨੇ ਦੋਸ਼ ਲਾਏ ਸੀ, ਮਾਮਲਾ ਦਰਜ ਹੋਇਆ ਤੇ ਉਸ ਤੋਂ ਬਾਅਦ ਦੇ ਵਿੱਚ ਢਹਿੰਦੀ ਕਲਾ ਦੇ ਵਿੱਚ ਆ ਗਏ ਸੀ। ਪਰ ਲੋਕ ਸਭਾ ਚੋਣਾਂ ਦੇ ਵਿੱਚ ਵੀ ਉਹ ਕਾਫੀ ਪਿਛਲੀਆਂ ਦੇ ਵਿੱਚ ਵੋਟਾਂ ਲੈ ਗਏ ਸੀ ਤੇ ਹੁਣ ਉਹ ਦੇਖਦੇ ਆ ਵੀ ਕਾਂਗਰਸ ਨੂੰ ਹੋਰ ਕੀ ਬਲ ਮਿਲੇਗਾ। ਤੇ ਨਾਲ ਹੀ ਭਾਜੀ ਆਪਾਂ ਜਿਹੜੀ ਗੱਲ ਮੁੜ ਕੇ ਫੇਰ ਉੱਥੇ ਆਉਣੀ ਆ, ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਸੱਚੀ ਮੁੱਚੀ ਜਿਹੜਾ ਹੈਗਾ ਮੁਕਾਬਲਾ ਫਸਦਾ ਨਜ਼ਰ ਆ ਰਿਹਾ, ਕਿਉਂਕਿ ਕਹਿੰਦੇ ਵੀ ਭਗਵੰਤ ਮਾਨ ਜਿਹੜਾ ਹੈਗਾ ਉਹ ਸੰਸਦ, ਇਹਨਾਂ ਦਾ ਨਾਅਰਾ ਜਿਹੜਾ ਆਮ ਆਦਮੀ ਪਾਰਟੀ ਦਾ, ਸੰਸਦ ਵਿੱਚ ਵੀ ਭਗਵੰਤ ਮਾਨ।
ਜੀ
ਹੁਣ ਪਹਿਲਾਂ ਤਾਂ ਝਾੜੂ ਝਾੜੂ ਕਰਦੇ ਸੀ, ਕੋਈ ਆਪਾਂ ਸ਼ਬਦ ਤਾਂ ਵਰਤਣਾ ਹੀ ਨਹੀਂ ਚਾਹੁੰਦੇ, ਫਿਰ ਵੀ ਆਪਾਂ ਪੰਜਾਬੀ ਦੀ ਕਹਾਵਤ ਦੇ ਤੌਰ ਤੇ ਵਰਤ ਲੈਂਦੇ ਹਾਂ, ਕੋਈ ਗਧਾ ਨਹੀਂ ਦੇਖਿਆ, ਕੋਈ ਘੋੜਾ ਨਹੀਂ ਦੇਖਿਆ, ਲੋਕਾਂ ਨੇ ਦੇਖਿਆ ਝਾੜੂ, ਅਰਵਿੰਦ ਕੇਜਰੀਵਾਲ ਵੇਖਿਆ ਤੇ ਲੋਕਾਂ ਨੇ ਠਾਹ ਠਾਹ ਵੋਟਾਂ ਪਾ ਦਿੱਤੀਆਂ, ਬਦਲ ਚਾਹੁੰਦੇ ਸੀ।
ਜੀ ਜੀ
ਬਾਨਵੇਂ ਸੀਟਾਂ ਜਿੱਤੀਆਂ ਦਰਸ਼ੀ ਭਾਜੀ। ਤੇ ਨਾਲ ਹੀ ਇਸ ਵਾਰ
ਉਹ ਪੰਜਾਬ ਪੰਜਾਬ ਚ ਪਰਮਿੰਦਰ ਜੀ ਭਗਵੰਤ ਮਾਨ ਹੋਰਾਂ ਦੀ ਹਨੇਰੀ ਸੀ ਪੰਜਾਬ ਦੇ ਵਿੱਚ।
ਆ ਹੁਣ ਹੁਣ ਫੇਰ ਜਿਹੜੀ ਕਿ ਹੁਣ ਫੇਰ ਭਗਵੰਤ ਮਾਨ ਗਰਾਊਂਡ ਤੇ ਉਤਰਿਆ।
ਜੀ
ਦਰਸ਼ੀ ਭਾਜੀ, ਜਿਹੜੇ ਉਹਨਾਂ ਦੀ ਡੀਜੀਪੀ ਸਿਕਿਉਰਿਟੀ ਆ ਏ ਕੇ ਪਾਂਡੇ, ਬਹੁਤ ਪਰੇਸ਼ਾਨ ਨੇ। ਉਹ ਕਹਿੰਦੇ ਵੀ ਉਹ ਐਡਵਾਈਜ਼ਰੀ ਸਮਝਾਉਂਦੇ ਆ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਹੱਥ ਮਾਰ ਕੇ ਪਾਸੇ ਲੰਘ ਜਾਂਦੇ ਆ।
ਜੀ ਜੀ
ਤੇ ਉਹ ਕਿਉਂਕਿ ਪੰਜਾਬ ਬਾਰਡਰ ਸਟੇਟ ਆ ਦਰਸ਼ੀ ਭਾਜੀ, ਉਹਨਾਂ ਨੂੰ ਸਿਕਿਉਰਿਟੀ ਦਾ ਮਤਲਬ ਫਰਜ਼ ਹੁੰਦਾ ਉਹਨਾਂ ਨੂੰ ਪੂਰਾ ਧਿਆਨ ਰੱਖਣ ਦਾ, ਪਰ ਉਹ ਲੋਕਾਂ 'ਚ ਚਲੇ ਜਾਂਦੇ ਮੁੱਖ ਮੰਤਰੀ, ਲੋਕਾਂ ਨੂੰ ਇਹੀ ਪਿਆਰ
ਜੀ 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 ਦੇਖੋ, ਉਹਨਾਂ ਦੀ ਜ਼ਿੰਮੇਵਾਰੀ ਹੈ ਪਰਮਿੰਦਰ ਜੀ, ਉਹਨਾਂ ਦੀ ਹੀ ਜ਼ਿੰਮੇਵਾਰੀ ਹੈ, ਉਹਨਾਂ ਤੇ ਹੀ ਗਾਜ ਡਿੱਗਣੀ ਹੈ ਜੇ ਕੋਈ ਗੱਲ ਹੋ ਗਈ।
ਜੀ। ਪਰ ਲੋਕ ਚਾਹੁੰਦੇ ਆ ਵੀ ਸਾਡਾ ਜਿਹੜਾ ਪੰਜਾਬ ਦਾ ਸ਼ੇਰ ਆ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਆਵੇ, ਤੇ ਉਹ ਲੋਕਾਂ ਦੇ ਵਿੱਚ ਆ ਗਿਆ ਤੇ ਪੰਜਾਬ ਦਾ ਸਿਨੈਰੀਓ ਚੇਂਜ ਹੋ ਗਿਆ। ਕਿਉਂਕਿ ਹੁਣ ਦੇਖਦਾ ਦੇਖਣਾ ਜਿਵੇਂ ਹੁਣ ਲੁਧਿਆਣਾ ਸੀ ਦਰਸ਼ੀ ਭਾਜੀ, ਪੱਪੀ ਪਰਾਸ਼ਰ ਸੀ, ਸਭ ਤੋਂ ਮਾੜੀ ਸੀਟ ਸਮਝੀ ਜਾਂਦੀ ਸੀ, ਤੇ ਕਈ ਲੋਕ ਇਹ ਵੀ ਕਹਿੰਦੇ ਸੀ ਵੀ ਪੱਪੀ ਪਰਾਸ਼ਰ ਸ਼ਾਇਦ ਹੋ ਸਕਦਾ ਰਵਨੀਤ ਬਿੱਟੂ ਦੇ ਨਾਲ ਆੜੀ ਆ ਮੁੱਖ ਮੰਤਰੀ, ਰਾਜਸੀ ਧਿਰਾਂ ਦੋਸ਼ ਲਾ ਰਹੀਆਂ ਸੀ ਵੀ ਉਹਨਾਂ ਨੇ ਮਾੜਾ ਉਮੀਦਵਾਰ ਉਹਨੂੰ ਜਿਤਾਉਣ ਲਈ ਖੜਾ ਕਰਤਾ।
ਜੀ ਜੀ
ਤੇ ਪਰ ਉੱਥੇ ਵੀ ਜਿਹੜਾ ਹੈਗਾ ਮੁਕਾਬਲਾ ਪੂਰਾ ਸਖਤ ਬਣ ਗਿਆ। ਉੱਥੇ ਵੀ ਇਹ ਨਹੀਂ ਹੈਗਾ ਵੀ ਕਿਹੜਾ ਪਾਰਟੀ ਦੀ ਜਿਹੜਾ ਹੈਗਾ ਟਿਕਟ ਕੱਢਦਾ, ਤੇ ਇਸ ਤਰ੍ਹਾਂ ਜਿਹੜਾ ਹੈਗਾ ਪੰਜਾਬ ਦਾ ਭਾਜੀ ਸਿਨੈਰੀਓ ਚੇਂਜ ਹੋ ਗਿਆ। ਨਾਲ ਹੀ ਹੁਣ ਆਪਾਂ ਭਾਜੀ ਗੱਲ ਕਰਦੇ ਆ, ਮੁੱਖ ਮੰਤਰੀ ਭਗਵੰਤ ਮਾਨ ਨੇ ਰਵਨੀਤ ਬਿੱਟੂ ਗਿਆ ਅੱਠ ਦਸ ਸਾਲ ਤੋਂ ਇੱਕ ਬੰਗਲੇ 'ਚ ਰਹਿੰਦੇ ਸਨ, ਸਰਕਾਰੀ ਬੰਗਲਾ ਸੀ ਲੁਧਿਆਣੇ ਵੀ। ਉਂਝ ਤਾਂ ਉਹਨਾਂ ਨੂੰ Delhi ਮਿਲਿਆ ਹੁੰਦਾ ਵਾ ਜਾਂ ਉਹਨਾਂ ਦੇ ਰਾਜ ਮੈਂਬਰ ਨੂੰ ਮਿਲਣਾ ਹੁੰਦਾ, ਮੈਂਬਰ Parliament ਨੂੰ, ਪਰ ਉਹ ਲੁਧਿਆਣੇ ਵੀ ਰਹਿ ਰਹੇ ਸੀ ਤੇ ਉੱਥੇ ਉਹਨਾਂ ਨੇ ਇੱਕਦਮ ਨੋਟਿਸ ਉਦੋਂ ਕੱਢਿਆ, ਉਦੋਂ ਸੰਘੀ ਕਹਿੰਦੇ ਪੰਜਾਬੀ ਦੀ ਕਹਾਵਤ ਵਾਂਗੂ ਦੱਬੀ, ਜਦੋਂ ਐਨ ਉਹਨਾਂ ਦੇ ਕਾਗਜ਼ ਜਿਹੜੇ ਨੋਮੀਨੇਸ਼ਨ ਫਿਲ ਕਰਨੇ ਸੀਗੇ, ਤੇ ਉਧਰੋਂ ਤਾਂ ਉਹ ਕਾਗਜ਼ ਜਿਹੜੀ ਹੈਗੀ ਐਨਓਸੀ ਨਾ ਮਿਲੇ ਕਮੇਟੀ ਤੋਂ, ਤੇ ਉਧਰੋਂ ਜਿਹੜਾ ਹੈਗਾ ਦੋ ਕਰੋੜ ਦਾ ਉਹਨਾਂ ਨੂੰ ਮੇਲ ਪਹੁੰਚ ਗਈ ਰਾਤ ਨੂੰ ਬਾਰਾਂ ਵਜੇ, ਅੱਧੀ ਰਾਤ ਨੂੰ, ਤੇ ਰਾਤ ਨੂੰ ਕਹਿੰਦੇ ਡੇਢ ਵਜੇ ਤੱਕ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ।
Parliament ਦੇ ਮੈਂਬਰ ਜੀ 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 ਜੀ।
ਤਾਂ ਆਪਾਂ ਇਹਦੇ ਬਾਰੇ ਚਰਚਾ ਕਰੀਏ ਭਾਜੀ। ਜੀ
ਪਰਮਿੰਦਰ ਜੀ, ਆਪਾਂ ਸਾਰੇ ਪਹਿਲਾਂ ਹੀ ਬਹੁਤ ਵਾਰੀ ਇਹ ਦਰਸ਼ਕਾਂ ਨੂੰ ਦੱਸ ਚੁੱਕੇ ਹਾਂ ਵੀ ਜਿੰਨੇ ਇਹ ਵੱਡੇ ਵੱਡੇ ਸਿਆਸਤਦਾਨ ਨੇ, ਇਹ ਸਾਰੇ ਸਰਕਾਰੀ ਬੰਗਲਿਆਂ ਦੇ, ਹੋਰ ਸਰਕਾਰੀ ਸਹੂਲਤਾਂ ਦੇ ਬੜੇ ਨਜਾਇਜ਼ ਫਾਇਦੇ ਲੈਂਦੇ ਆ, ਕਿਉਂਕਿ ਆਮ ਆਦਮੀ ਨਾਲ ਇਹਦਾ ਕੋਈ ਤਲਕ ਨਹੀਂ ਹੁੰਦਾ।
ਜੀ।
ਇਹ ਆਪਦਾ ਚੁੱਪ ਕਰਕੇ ਆਪਦਾ ਆਨੰਦ ਮਾਣੀ ਜਾਂਦੇ ਆ, ਕੋਈ ਇਹਨਾਂ ਦਾ ਵਿਰੋਧ ਨਹੀਂ ਕਰਦਾ। ਤੁਸੀਂ ਇਹ ਦੇਖੋ ਵੀ ਅੱਠ ਨੌ ਸਾਲ ਹੋ ਗਏ ਉਹਨਾਂ ਨੂੰ ਉੱਥੇ ਬੈਠਿਆਂ ਹੋਇਆਂ ਨੂੰ, ਸਰਕਾਰੀ ਅਧਿਕਾਰੀ ਸਾਰਾ ਕੁਝ ਦੇਖਦੇ ਰਹੇ ਆ।
ਜੀ ਜੀ
ਹੁਣ ਹੁਣ ਕਿਉਂਕਿ ਭਗਵੰਤ ਮਾਨ ਹੁਣੀ ਜਿਨ੍ਹਾਂ ਨੇ ਇਹ ਆਪਦਾ ਇਰਾਦਾ ਬਣਾਇਆ ਹੋਇਆ ਵੀ ਮੈਂ ਤੇਰਾਂ ਜ਼ੀਰੋ ਲਿਆਉਣੀ ਆ ਪੰਜਾਬ ਦੇ ਵਿੱਚ, ਕਿਉਂਕਿ ਉਹ ਕਹਿੰਦੇ ਆ ਪੰਜਾਬ 'ਚ ਇਸ ਵਾਰ ਜ਼ੀਰੋ ਤੇਰਾਂ ਭਗਵੰਤ ਮਾਨ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਉਹ ਚਲੋ ਉਹਨਾਂ ਨੂੰ ਨੋਟਿਸ ਦਿੱਤਾ ਗਿਆ, ਉਹਨਾਂ ਨੇ ਪੈਸੇ ਭਰਤੇ, ਪਰ ਉਹ ਹੁਣ ਰਵਨੀਤ ਬਿੱਟੂ, ਹੁਣ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਦਰਸ਼ਕਾਂ ਨੂੰ ਵੀ ਉਹ ਉਹਦੇ ਚਲੇ ਗਏ ਆ ਆਪਣੇ ਇਲੈਕਸ਼ਨ ਕਮਿਸ਼ਨ ਦੇ ਕੋਲ ਸ਼ਿਕਾਇਤ ਲੈ ਕੇ ਵੀ ਦੇਖੋ ਜੀ ਮੇਰੇ ਨਾਲ ਆ ਧੱਕਾ ਹੋਇਆ, ਇਹਦੀ ਇਨਕੁਆਇਰੀ ਕਰਾਈ ਜਾਵੇ ਵੀ ਮੇਰੇ ਮੈਨੂੰ ਉਸੇ ਰਾਤ ਹੀ ਕਿਉਂ ਨੋਟਿਸ ਦਿੱਤਾ ਗਿਆ।
ਜੀ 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 ਹੂੰ ਹਾਂ
ਉਹ ਹੁਣ ਦੇਖੋ ਜਿਹੜੇ ਆਪਣੇ ਸਿਬਨ ਸੀ ਨੇ ਇਲੈਕਸ਼ਨ ਕਮਿਸ਼ਨਰ, ਉਹ ਬਗੈਰ ਪੱਖਪਾਤ ਤੋਂ ਆਪਣੀ ਡਿਊਟੀ ਨਿਭਾ ਰਹੇ, ਆਪਾਂ ਦੇਖ ਰਹੇ ਹਾਂ ਕਿੰਨੇ ਦਿਨਾਂ ਤੋਂ।
ਜੀ
ਉਹਨਾਂ ਨੇ ਤੁਰੰਤ ਉਹਦੀ ਇਨਕੁਆਇਰੀ ਦੇ ਆਰਡਰ ਦੇ ਦਿੱਤੇ ਆ।
ਜੀ
ਲੋਕਲ ਬਾਡੀ ਸੈਕਟਰੀ ਨੂੰ ਉਹਨਾਂ ਨੇ ਕਿਹਾ ਵੀ ਸਾਨੂੰ ਜਲਦੀ ਤੋਂ ਜਲਦੀ ਇਹਦੇ ਬਾਰੇ ਰਿਪੋਰਟ ਭੇਜੀ ਜਾਵੇ ਜਿਹੜੀ ਇਹ ਸ਼ਿਕਾਇਤ ਆਈ ਹੈ।
ਰਿਪੋਰਟ ਦਿਓ ਜੀ।
ਤੇ ਹੁਣ ਤੁਸੀਂ ਇਹਦਾ ਕੀ ਨਤੀਜਾ ਨਿਕਲਦਾ ਉਹ ਬਾਅਦ ਦੀ ਗੱਲ ਹੈ, ਪਰ ਪੰਜਾਬ ਸਰਕਾਰ ਨੇ ਪੰਜਾਬ ਆਪਦੇ ਖਜ਼ਾਨੇ 'ਚ ਦੋ ਕਰੋੜ ਰੁਪਏ ਦੇ ਕਰੀਬ ਉਹਨਾਂ ਤੋਂ ਜਮ੍ਹਾਂ ਕਰਵਾ ਲਿਆ। ਹੁਣ ਅੱਗੇ ਕੀ ਇਹਦਾ ਨਿਕਲਦਾ,
ਦਰਸ਼ੀ ਭਾਜੀ, ਗੰਗਾ ਗਏ ਕਹਿੰਦੇ ਹੱਡ ਮੁੜਦੇ ਨਹੀਂ, ਪਰ ਇੱਥੇ ਤਾਂ ਗੰਗਾ ਗਏ ਭਗਵੰਤ ਮਾਨ ਹੱਡ ਮੁੜ ਹੀ ਜਾਂਦਾ।
ਨਹੀਂ ਮੁੜਦੇ, ਜਿਹੜਾ ਪੈਸਾ ਜਮ੍ਹਾਂ ਹੋ ਗਿਆ। ਰਵਨੀਤ ਬਿੱਟੂ ਹੁਣੀ ਪਿਛਲੇ ਅੱਠ ਨੌ ਸਾਲਾਂ ਤੋਂ ਉੱਥੇ ਬੈਠੇ ਸੀ, ਕਿਉਂਕਿ ਅੱਠ ਨੌ ਸਾਲ ਦਾ ਹੀ ਕਿਰਾਇਆ ਉਹਨਾਂ ਵੱਲ ਖੜਾ ਕਰਕੇ ਨਾਲ ਜੁਰਮਾਨੇ ਲਾ ਕੇ ਉਹਨਾਂ ਨੂੰ ਇੱਕ ਕਰੋੜ ਬਿਆਸੀ ਲੱਖ ਰੁਪਈਆ ਬਣਾਇਆ ਗਿਆ।
ਜੀ।
ਰਵਨੀਤ ਬਿੱਟੂ ਹੁਣ ਇਲੈਕਸ਼ਨ ਕਮਿਸ਼ਨ ਦੇ ਕੋਲ ਪਹੁੰਚ ਗਏ ਆ ਸ਼ਿਕਾਇਤ ਲੈ ਕੇ ਵੀ ਮੈਂ ਇੰਨੇ ਸਾਲਾਂ ਦਾ ਉੱਥੇ ਬੈਠਾ ਸੀ, ਪਰ ਮੈਨੂੰ ਨੋਟਿਸ ਉਸੇ ਰਾਤ ਦਿੱਤਾ ਗਿਆ ਜਦੋਂ ਕਿ ਸਵੇਰੇ ਮੈਂ ਨਾਮਜ਼ਦਗੀ ਆਪਦੇ ਕਾਗਜ਼ ਦਾਖਲ ਕਰਨੇ ਸੀ। ਵੀ ਮੈਨੂੰ ਮੈਂ ਫਿਰ ਵੀ ਸਾਰਾ ਕੁਝ ਕਰਕੇ ਆਪਦਾ ਇਧਰੋਂ ਫੜ ਕੇ ਉਧਰੋਂ ਫੜ ਕੇ, ਕੋਈ ਗਹਿਣੇ ਰੱਖ ਕੇ, ਕੋਈ ਜੋ ਵੀ ਕੀਤਾ, ਮੈਂ ਆਪਦੇ ਪੈਸੇ ਭਰਾ ਤੇ, ਪਰ ਇਹਦੀ ਇਨਕੁਆਇਰੀ ਕੀਤੀ ਜਾਵੇ ਵੀ ਮੈਨੂੰ ਨੌਂ ਸਾਲ ਤੱਕ ਕਿਉਂ ਨਹੀਂ ਨੋਟਿਸ ਦਿੱਤਾ ਗਿਆ। ਪਰਮਿੰਦਰ ਜੀ, ਇਹ ਜ਼ਰੂਰੀ ਹੈ ਗੱਲ, ਕਿਉਂਕਿ ਜੇ ਤੁਸੀਂ ਚਾਹੇ ਤੁਹਾਡੀ ਦੋਸਤੀ ਹੈ ਚਾਹੇ ਕਿਸੇ ਨਾਲ ਦੁਸ਼ਮਣੀ ਹੈ, ਪਰ ਏਦੂ ਵੱਡੀ ਦੁਸ਼ਮਣੀ ਤਾਂ ਕੋਈ ਨਹੀਂ ਨਿਭਾ ਸਕਦਾ ਵੀ ਤੁਸੀਂ ਸਵੇਰੇ ਕਾਗਜ਼ ਦਾਖਲ ਕਰਨੇ ਆ, ਰਾਤ ਨੂੰ ਤੁਹਾਨੂੰ ਨੋਟਿਸ ਮਿਲਦਾ। ਪਰ ਆਪਾਂ ਫਿਰ ਵੀ ਆਪਾਂ ਦਰਸ਼ਕਾਂ ਨੂੰ ਪਹਿਲਾਂ ਦੱਸਤਾ ਸੀ ਪਰਮਿੰਦਰ ਜੀ ਵੀ ਆਹ ਤਿਆਰੀ ਹੋ ਰਹੀ ਹੈ, ਉਹਨਾਂ ਦੇ ਖਿਲਾਫ ਆਹ ਕਿਰਾਇਆ ਬਣਾਇਆ ਗਿਆ।
ਦਰਸ਼ੀ ਭਾਜੀ, ਇੱਕ ਗੱਲ ਇੱਕ ਗੱਲ
ਉਹ ਹੁਣ ਰਵਨੀਤ ਬਿੱਟੂ ਬੇਸ਼ੱਕ ਇਹ ਕਹਿਣ ਵੀ ਮੈਨੂੰ ਰਾਤ ਨੂੰ ਨੋਟਿਸ ਗਿਆ ਜੀ, ਨਹੀਂ, ਆਪਾਂ ਦੋ ਦਿਨ ਪਹਿਲਾਂ ਹੀ ਉਹਨਾਂ ਨੂੰ ਇਹ ਜਾਣਕਾਰੀ ਦੇ ਦਿੱਤੀ ਸੀ।
ਲੇਖਾ ਜੋਖਾ ਪ੍ਰੋਗਰਾਮ ਦੇ ਅਸੀਂ ਦੱਸਤਾ ਸੀਗਾ ਵੀ ਸਰਕਾਰ ਸਕੰਜਾ ਕੱਸਣ ਦੀ ਤਿਆਰੀ ਦੇ ਵਿੱਚ ਆ ਤੇ ਬਕਾਇਦਾ। ਤੇ ਦਰਸ਼ੀ ਭਾਜੀ, ਹੋ ਸਕਦਾ ਵੀ ਜਿਹੜਾ ਉਹਨਾਂ ਨੇ ਪਹਿਲਾਂ ਨਾ ਕਿਸੇ ਨੇ ਪਹਿਲਾਂ ਤਾਂ ਚਲੋ ਚਾਚੇ ਭਤੀਜਿਆਂ ਦੀ ਸਰਕਾਰਾਂ ਸੀ, ਜਿਵੇਂ ਭਗਵੰਤ ਮਾਨ ਹੁਣੇ ਦੋਸ਼ ਲਾਉਂਦੇ ਆ, ਮਿਲੀ ਭੁਗਤ ਦੇ ਨਾਲ ਨੂਰਾ ਕੁਸ਼ਤੀ ਕਹਿੰਦੇ ਹੁੰਦੇ ਆ ਵੀ ਉਵੇਂ ਖੇਡਦੇ ਸੀ। ਉਹਨਾਂ ਦਾ ਤਾਂ ਚਲੋ ਕੀ ਬੁਲਾਉਣਾ ਸੀਗਾ, ਉਹਨਾਂ ਨੇ ਕਿਰਾਏ ਲੈਣੇ ਸੀਗੇ, ਕਿਉਂਕਿ ਹੈ ਤਾਂ ਆਲੀਸ਼ਾਨ ਜਿਹੜਾ ਬੰਗਲਾ ਵਾ ਮਿਊਨਿਸਪਲ ਕਮਿਸ਼ਨਰ ਦੇ ਮੇਅਰ ਹਾਊਸ ਦੇ ਨਾਲ ਆ, ਰੱਖ ਬਾਗ ਦੇ ਵਿੱਚ ਪੌਸ਼ ਏਰੀਆ ਵਾ। ਤੇ ਪਰ ਪਰ ਇਹਨਾਂ ਨੇ ਫਾਈਲ ਵੀ ਮੂਵ ਕੀਤੀ ਸੀ, ਕਹਿੰਦੇ ਵਿੱਚ ਵਿਚਾਲੇ ਆ ਕੋਈ ਨੋਟਿਸ ਨਹੀਂ ਹੋਇਆ, ਪਰ ਉਹਨਾਂ ਨੂੰ ਭਰਨਾ ਪਿਆ ਕਿਉਂਕਿ ਜੇ ਨਾ ਭਰਦੇ ਸੀ ਤਾਂ ਕਾਗਜ਼ ਰੱਦ ਹੋ ਸਕਦੇ ਸੀ ਤੇ ਰਵਨੀਤ ਬਿੱਟੂ ਦੇ
ਜੀ ਜੀ, ਉਹ ਤਾਂ ਹੈ, ਐਨਓਸੀ ਤੋਂ ਬਗੈਰ ਤਾਂ ਕਾਗਜ਼ ਪਾਸ ਨਹੀਂ ਸੀ ਹੋਣੇ ਪਰਮਿੰਦਰ।
ਤੇ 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 ਹੋ ਸਕਦਾ ਹੋ ਸਕਦਾ ਇਹ ਵੀ ਆ, ਜੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਉਹਨਾਂ ਨੇ ਇਹ ਵੀ ਹੋ ਸਕਦਾ ਵੀ ਪਹਿਲਾਂ ਕਿਉਂ ਨਹੀਂ ਉਹਨੂੰ ਨੋਟਿਸ ਕੀਤਾ। ਹੋ ਸਕਦਾ ਵੀ ਕਹਿੰਦੇ ਵੀ ਉਦੋਂ ਤਾਂ ਇਹਨੇ ਕੋਰਟ ਦੇ ਵਿੱਚ ਚਲੇ ਜਾਣਾ ਸੀ, ਅਦਾਲਤਾਂ ਅੱਜ ਕੱਲ ਨਾਲ ਹੀ ਸਟੇ ਲਈ ਬੈਠੀਆਂ ਨੇ, ਕਿਉਂਕਿ ਇਧਰੋਂ ਜਿਹੜਾ ਲਾਣਾ ਹੁੰਦਾ ਸਾਡਾ ਕਾਨੂੰਨੀ ਜਿਹੜਾ ਪੰਜਾਬ ਸਰਕਾਰ ਦੇ ਲੀਗਲ ਟੀਮਾਂ, ਉਹਦੇ ਵਿੱਚੋਂ ਬਹੁਤ ਸਾਰੇ ਪੁਰਾਣੇ ਸਰਕਾਰਾਂ ਦੇ ਅੰਦਰਲੇ ਜਿਹੜੇ ਹੈਗੇ ਆ ਭਰਤੀ ਕੀਤੇ ਹੋਏ ਨੇ।
ਜੀ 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 ਜੀ
ਅਜੇ ਤੱਕ ਨਵੀਂ ਸਰਕਾਰ ਨੂੰ ਮੌਕਾ ਹੀ ਨਹੀਂ ਮਿਲਿਆ ਆਪਦੀ ਟੀਮ ਜਿਹੜੇ ਹੈਗੀ ਤਾਂ ਭਰਤੀ ਕਰਨ ਦਾ। ਬਹੁਤ ਸਾਰੇ ਕੇਸ ਏਦਾਂ ਹੀ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈ ਰਿਹਾ। ਅਦਾਲਤ ਦੇ ਵਿੱਚ ਜਾ ਕੇ ਜਿਹੜਾ ਹੈਗਾ ਕੇਸ ਜਾਂਦਾ ਵਾ ਪੰਜਾਬ ਸਰਕਾਰ ਵੱਲੋਂ, ਉੱਥੇ ਜਾ ਕੇ ਉਲਟ ਹੋ ਜਾਂਦਾ। ਇਸੇ ਕਰਕੇ ਹੁੰਦਾ, ਬਹੁਤ ਸਾਰੇ ਲੋਕ ਜਾਣਦੇ ਹੋਣਗੇ ਵੀ ਉਹ ਕਿਵੇਂ ਇਹੋ ਆਪਾਂ ਉਧਰ ਹੀ ਆਉਣੇ ਆ ਵੀ ਹੋ ਸਕਦਾ ਵੀ ਇਹੀ ਸੋਚਿਆ ਹੋਵੇ ਵੀ ਇਹ ਇਹ ਨੋਟਿਸ ਮੌਕੇ ਤੇ ਕੱਢੋ, ਪੈਸੇ ਵੀ ਤਾਂ ਹੀ ਆਉਣਗੇ।
ਜੀ
ਤੇ ਹੁਣ ਹੁਣ ਭਾਜੀ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਵੀ ਧਾਵਾ ਬੋਲ ਰਹੀ ਹੈ, ਇਹਦੇ ਬਾਰੇ ਆਪਾਂ ਚਰਚਾ ਕਰੀਏ ਜੀ।
ਜੀ ਬਿਲਕੁਲ ਜੀ
ਕੇਂਦਰੀ ਜਿਹੜੇ ਮੰਤਰੀ ਆ, ਵੱਡੇ ਲੀਡਰ ਆ, ਪੰਜਾਬ ਭੁੱਜ ਰਹੇ ਨੇ।
ਕੱਲ ਜੀ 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 ਕੱਲ ਨੂੰ ਪਰਮਿੰਦਰ ਜੀ ਬਹੁਤ ਜ਼ਿਆਦਾ ਸੀਨੀਅਰ ਲੀਡਰਸ਼ਿਪ ਪੰਜਾਬ 'ਚ ਆ ਰਹੀ ਹੈ।
ਜੀ
ਤੁਸੀਂ ਇਹ ਦੇਖੋ, ਮਹਾਰਾਣੀ ਪ੍ਰਨੀਤ ਕੌਰ ਦੇ ਕਾਗਜ਼ ਦਾਖਲ ਕਰਾਉਣ ਲਈ ਅਸਾਮ ਦੇ ਮੁੱਖ ਮੰਤਰੀ ਹੇਮੰਤ ਵਿਸਵਾ ਸਮਰਾ ਉਹ ਪਹੁੰਚ ਰਹੇ ਆ ਪਟਿਆਲੇ।
ਜੀ।
ਆਪਣੀ ਉਹ ਜਿਹੜੀ ਲੇਖੀ ਹੈ ਮੰਤਰੀ ਕੇਂਦਰ ਸਰਕਾਰ 'ਚ ਮੀਨਾਕਸ਼ੀ ਲੇਖੀ, ਉਹ ਪਰਮਿੰਦਰ ਜੀ ਫਤਿਹਗੜ੍ਹ ਸਾਹਿਬ ਗੇਜਾ ਰਾਮ ਦੇ ਕਾਗਜ਼ ਦਾਖਲ ਕਰਾਉਣ ਆ ਰਹੀ ਹੈ। ਫਿਰ ਤੁਸੀਂ ਇਹ ਦੇਖੋ, ਰਾਜਸਥਾਨ ਦੇ ਮੁੱਖ ਮੰਤਰੀ ਤੇ ਆਪਣੇ ਸ਼ੇਖਾਵਤ ਸਾਹਿਬ ਜਿਹੜੇ ਸੈਂਟਰ ਦੇ ਮਿਨਿਸਟਰ ਸੀਗੇ, ਉਹ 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 ਆਪਣੇ ਹੁਸ਼ਿਆਰਪੁਰ ਉਹਨਾਂ ਦੇ ਸੋਮ ਪ੍ਰਕਾਸ਼ ਉਹਨਾਂ ਦੇ ਕਾਗਜ਼ ਵਾਈਫ ਦੇ ਦਾਖਲ, ਅਨੀਤਾ ਸੋਮ ਪ੍ਰਕਾਸ਼ ਦੇ ਦਾਖਲ ਕਰਾਉਣ ਆ ਰਹੇ ਹੈ।
ਗਜੇਂਦਰ ਸ਼ੇਖਾਵਤ
ਫਿਰ ਤੁਸੀਂ ਇਹ ਦੇਖੋ, ਉੱਥੇ ਫਿਰੋਜ਼ਪੁਰ ਆਪਣੇ ਉੱਥੇ ਵੀ ਰਾਣੇ ਸੋਢੀ ਦੇ ਵੀ ਇੱਕ ਬਹੁਤ ਵੱਡਾ ਬੀਜੇਪੀ ਦਾ ਲੀਡਰ ਜਾ ਰਿਹਾ ਹੈ।
ਜੀ, ਯਾਨੀ ਕਿ ਕੇਂਦਰੀ ਕੇਂਦਰੀ ਜਿਹੜੀ ਲੀਡਰਸ਼ਿਪ ਆ ਬੀਜੇਪੀ ਦੀ ਵੱਡੀ, ਉਹ ਆ ਕੇ ਨੋਮੀਨੇਸ਼ਨ।
ਸਾਰਿਆਂ ਸਾਰਿਆਂ ਨੇ ਧਾਵਾ ਪੰਜਾਬ ਤੇ ਬੋਲਤਾ।
ਜੀ।
ਤੇ ਹੁਣ ਤੁਸੀਂ ਇਹ ਦੇਖੋ, ਪੰਜਾਬ ਪੰਜਾਬ ਦਾ ਜਿਹੜਾ ਨਾ ਹੁਣ ਉਹ ਜਿਹੜਾ ਮੈਦਾਨ ਹੈ ਉਹ ਪੂਰਾ ਫਸਵਾਂ ਬਣਦਾ ਜਾ ਰਿਹਾ ਹੈ।
ਕੀ ਕੀ
ਸਾਰੀ ਬੀਜੇਪੀ ਦੀ ਲੀਡਰਸ਼ਿਪ, ਸਾਰੀ ਕਾਂਗਰਸ ਦੀ ਲੀਡਰਸ਼ਿਪ, ਸਾਰੀ ਆਪ ਦੀ ਲੀਡਰਸ਼ਿਪ, ਕਿਉਂਕਿ ਕੇਜਰੀਵਾਲ ਵੀ ਬਾਹਰ ਆ ਗਏ ਆ। ਇਹ ਵੀ ਆਪਾਂ ਦਰਸ਼ਕਾਂ ਨੂੰ ਦੱਸ ਦਈਏ, ਉਹ ਵੀ ਸੋਲਾਂ ਤਰੀਕ ਤੋਂ ਇੱਥੇ ਡੇਰੇ ਲਾ ਰਹੇ ਆ।
ਜੀ।
ਸੋਲਾਂ ਤਰੀਕ ਤੋਂ ਕੇਜਰੀਵਾਲ ਵੀ ਇੱਥੇ ਆ ਰਹੇ ਆ। ਇਸੇ ਤਰ੍ਹਾਂ ਹੀ ਕਾਂਗਰਸ ਦੀ ਲੀਡਰਸ਼ਿਪ ਸੀਨੀਅਰ ਇੱਥੇ ਸਾਰੀ ਆ ਰਹੀ ਹੈ। ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਤਾਂ ਉਹੀ ਨਿੱਤਰੂ ਕੀ ਵੜੇਵੇਂ ਖਾਣੀ ਜਿਵੇਂ ਕਹਿੰਦੇ ਆ, ਪੂਰਾ ਫਸਵਾ, ਮਤਲਬ ਬਹੁਤ ਘੱਟ ਵੋਟਾਂ ਤੇ ਜਿੱਤ ਹਾਰ ਹੋਣੀ ਹੈ ਪਰਮਿੰਦਰ ਜੀ ਐਤਕੀ।
ਹਾਂ, ਕੁੰਡੀਆਂ ਕੁੰਡੀਆਂ ਦੇ ਸਿੰਗ ਫਸ ਕੇ ਨਿੱਤਰੂ ਵੜੇਵੇਂ ਖਾਣੀ।
ਵੜੇਵੇਂ ਖਾਣੀ ਨਹੀਂ, ਦੇਖੋ ਤੁਸੀਂ ਐਤਕੀ ਬਹੁਤ ਹੀ ਘੱਟ ਮਾਰਜਨ ਤੇ Parliament ਦੇ ਮੈਂਬਰ ਜਿੱਤਣਗੇ, ਕਿਉਂਕਿ ਸਾਰੇ ਹੀ ਪਾਰਟੀਆਂ ਚਾਰੋਂ ਚਾਰ ਚਾਰ ਕੋਨਾ ਜ਼ਿਆਦਾਤਰ ਮੁਕਾਬਲਾ, ਪਰ ਸਿਮਰਨਜੀਤ ਸਿੰਘ ਮਾਨ ਵੀ ਨੇ, ਬਹੁਜਨ ਸਮਾਜ ਪਾਰਟੀ ਵੀ ਹੈ, ਜਸਵੀਰ ਸਿੰਘ ਗੜੀ ਉਹਨਾਂ ਦਾ ਵੀ ਆਪਣਾ ਜਲਵਾ ਹੈਗਾ ਥੋੜਾ ਮੋਟਾ।
ਜੀ।
ਪਰ ਤੁਸੀਂ ਇਹ ਦੇਖੋ ਵੀ ਬੜਾ ਫਸਵਾ ਮੁਕਾਬਲਾ ਹੁੰਦਾ ਯਾਰ ਹੈ ਜੀ।
ਉਧਰੋਂ ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਜਲਵਾ ਚੱਲੇਗਾ। ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਸਿਨੈਰੀਓ ਚੇਂਜ ਕਰੇਗਾ ਪੰਜਾਬ ਦਾ ਜਿਹੜਾ ਉੱਥੇ।
ਉਹ ਵੀ ਆ ਰਹੇ ਆ ਖਡੂਰ ਸਾਹਿਬ ਚ, ਤੁਸੀਂ ਦੇਖੋ।
ਚਲੋ ਜੇ
ਜੀ ਜੀ ਜੀ, ਕਿਉਂਕਿ ਬਹੁਤ ਘੱਟ ਮਾਰਜਨ ਤੇ ਹੁਣ ਐਤਕੀ ਨਤੀਜੇ ਆਉਣੇ ਆ, ਬਹੁਤ ਫਸਵਾ ਮੁਕਾਬਲਾ ਹੁੰਦਾ ਦਿਸਦਾ।
ਹਾਂਜੀ
ਪਰ ਨਹੀਂ ਉਹ ਕੋਈ ਪਰਮਿੰਦਰ
ਭਾਜੀ, ਉਧਰੋਂ ਅਕਾਲੀ ਦਲ ਦੇ ਆਗੂ ਆ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ ਪਰਮਪਾਲ ਕੌਰ ਜਿਹੜੀ ਰਿਟਾਇਰ, ਉਹਨੇ ਵੀ ਆਰ ਐਸ ਲਈ ਸੀ ਆਈਐਸ ਦੇ ਅਹੁਦੇ ਤੋਂ, ਤਾਂ ਉਹ ਵੀ ਕਹਿੰਦੇ ਮਨਜ਼ੂਰ ਹੋ ਗਈ ਆ।
ਜੀ
ਪਰ ਪਹਿਲਾਂ ਤਾਂ ਪੰਜਾਬ ਸਰਕਾਰ ਵੱਲੋਂ ਡਿਨਾਈ ਕੀਤਾ ਜਾ ਰਿਹਾ ਸੀ, ਬਾਅਦ ਦੇ ਵਿੱਚ ਪੰਜਾਬ ਸਰਕਾਰ ਨੇ ਅਚਾਨਕ ਮਨਜ਼ੂਰ ਕਰ ਲਿਆ, ਕਿਉਂਕਿ ਉਹ ਵੀ ਦੋਸ਼ ਲਾ ਰਹੇ ਸੀ ਵੀ ਇਹ ਜਿਹੜੇ ਹੈਗੇ ਆ ਭਾਜਪਾ ਨਾਲ ਰਲੇ ਹੋਏ ਆ, ਆਮ ਆਦਮੀ ਪਾਰਟੀ ਅਕਾਲੀ ਦਲ ਲਾ ਰਿਹਾ ਸੀ।
ਜੀ
ਇਹਦੇ ਪਿੱਛੇ ਦੀ ਕਹਾਣੀ ਥੋੜਾ ਜਿਹਾ ਆਪਾਂ ਚਰਚਾ ਕਰਦੇ ਹਾਂ ਜੀ।
ਪਰ ਪਰਮਿੰਦਰ ਜੀ ਇਹ ਇਹ ਦੇਖੋ, ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਬੇਸ਼ੱਕ ਕਹਿੰਦੇ ਰਹੇ ਹੈ ਵੀ ਅਸੀਂ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਪਰ ਪਰਮਿੰਦਰ ਜੀ, ਸੈਂਟਰ ਆਈਏਐਸ ਆਈਪੀਐਸ ਅਫਸਰਾਂ ਦਾ ਮਾਲਕ ਹੈ ਕੇਂਦਰ ਸਰਕਾਰ।
ਜੀ
ਉਹ ਉਹ ਦੇਖੋ, ਉਹ ਬੀਜੇਪੀ ਦੀ ਉਮੀਦਵਾਰ, ਕੇਂਦਰ ਸਰਕਾਰ ਨੂੰ ਇਹਨਾਂ ਨੇ ਮਨਜ਼ੂਰ ਨਹੀਂ ਕੀਤੀ, ਉਹਨੇ ਆਪਣੀ ਐਪਲੀਕੇਸ਼ਨ ਭੇਜਤੀ ਸਿੱਧੀ ਉੱਪਰ, ਉਹਨਾਂ ਨੇ ਮਨਜ਼ੂਰ ਕਰ ਲਈ ਕਿਉਂਕਿ ਉਹਨਾਂ ਕੋਲੇ ਅਧਿਕਾਰ ਹੈਗਾ ਪਰਮਿੰਦਰ ਜੀ ਇਹ।
ਜੀ
ਹੁਣ ਜਦੋਂ ਕਿ ਇੱਥੇ ਇਹਨਾਂ ਨੇ ਵਿਚਾਰ ਕੀਤੀ, ਸਾਰੇ ਲੀਗਲ ਐਕਸਪਰਟ ਬੁਲਾਏ, ਉਹ ਕਹਿੰਦੇ ਵੀ ਜਿਹੜਾ ਉਹਨਾਂ ਨੇ ਅਸਤੀਫਾ ਮਨਜ਼ੂਰ ਕਰ ਲਿਆ ਉਹ ਤੁਹਾਨੂੰ ਵੀ ਕਰਨਾ ਪਊਗਾ, ਤੁਹਾਨੂੰ ਇਹਦੇ ਕੋਈ ਤੁਸੀਂ ਆਬਜੈਕਸ਼ਨ ਨਹੀਂ ਕਰ ਸਕਦੇ। ਪਰ ਨਾਲ ਪੰਜਾਬ ਸਰਕਾਰ ਨੇ ਇੱਕ ਇਹ ਜ਼ਰੂਰ ਉਹਤੇ ਲਾਤਾ ਵੀ ਅਸੀਂ ਤੁਹਾਨੂੰ ਵੀ ਆਰ ਐਸ ਨਹੀਂ ਦਿੰਦੇ। ਉਹਨੂੰ ਹੁਣ ਜਿਹੜੇ ਉਹਦੇ ਰਿਟਾਇਰਮੈਂਟ ਦੇ ਪੈਸੇ ਹੈ ਉਹ ਹੈ, ਉਹ ਹੁਣ ਬਾਅਦ ਚ ਲੜਾਈ ਕਰਕੇ ਲੈਣੇ ਪੈਣਗੇ। ਇੱਕ ਵਾਰੀ ਪੰਜਾਬ ਸਰਕਾਰ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ, ਵੀ ਆਰ ਐਸ ਨਹੀਂ ਦਿੱਤੀ ਜਿਹੜੀ ਕਿ ਉਹਨਾਂ ਨੇ ਮੰਗੀ ਸੀ।
ਜਿਹੜੇ ਡਿਊ ਮਿਲਣੇ ਹੁੰਦੇ ਆ, ਸਾਰੇ ਰਿਟਾਇਰਮੈਂਟ ਦਾ ਫੰਡ ਇਕੱਠੇ ਮਿਲਣੇ ਹੁੰਦੇ ਆ, ਪੈਨਸ਼ਨ ਭੱਤੇ ਮਿਲਣੇ ਹੁੰਦੇ ਆ।
ਜੀ ਜੀ ਜੀ
ਕਿਉਂਕਿ ਹੋ ਸਕਦਾ ਦਰਸ਼ੀ ਭਾਜੀ ਵੀ ਜੇਕਰ ਇਹ ਨਾ ਮਨਜ਼ੂਰ ਕਰਦੇ ਤਾਂ ਉਹਦੇ ਵਿੱਚ, ਕਿਉਂਕਿ ਇੱਕ ਗੱਲ ਤਾਂ ਸਾਫ਼ ਆ, ਸਟੇਟ ਕੋਲੇ ਕੰਮ ਕਰਦੇ ਆ, ਸਟੇਟ ਕਦੇ ਵੀ ਜਿਹੜੀ ਐਨਓਸੀ ਆ ਉਹ ਨਹੀਂ ਦਿੰਦੀ ਹੁੰਦੀ। ਉਹ ਵਿਜੀਲੈਂਸ ਦਾ ਕਰਕੇ ਵੀ ਸਾਡੀ ਵਿਜੀਲੈਂਸ ਕੋਲੇ ਇਨਕੁਆਰੀਆਂ ਨੇ ਤੁਹਾਡੇ ਡਿਪਾਰਟਮੈਂਟਾਂ ਦੀਆਂ, ਉਨੀ ਦੇਰ ਅਸੀਂ ਜਿਹੜਾ ਹੈਗਾ ਤੁਹਾਡੀ ਬੀਆਰਐਸ ਮਨਜ਼ੂਰ ਨਹੀਂ ਕਰਨੀ। ਤਾਂ ਹੋ ਸਕਦਾ ਵੀ ਇਹਨਾਂ ਨੇ, ਜਿਵੇਂ ਕਿ ਉੱਥੇ ਮੁੱਖ ਮੰਤਰੀ ਭਗਵੰਤ ਮਾਨ ਬਠਿੰਡੇ ਗਏ ਸੀ, ਉਹਨਾਂ ਨੇ ਕਿਹਾ ਸੀ ਬਠਿੰਡੇ ਵਾਲਿਓ ਇਸ ਵਾਰ ਆ ਵੀ ਕੰਡਾ ਕੱਢ ਦਿਓ, ਤੇ ਉਹਨਾਂ ਦਾ ਕਹਿਣ ਸੀ ਵੀ ਹਰਸਿਮਰਤ ਵਾਲਾ ਵੀ ਉਹਨਾਂ ਨੂੰ ਹਰਾ ਦਿਓ, ਵੀ ਬਾਕੀ ਪਹਿਲਾਂ ਤਾਂ ਤੁਸੀਂ ਕੰਮ ਕਰਤਾ ਵੀ ਸਾਰੇ ਜਿਹੜੇ ਵੱਡੇ ਵੱਡੇ ਦਿੱਗਜ ਸਿੱਟ ਤੇ ਵੀ ਬਠਿੰਡੇ ਵਾਲਾ ਵੀ ਕੰਡਾ ਕੱਢ ਦਿਓ
ਜੀ ਜੀ ਬਿਲਕੁਲ ਜੀ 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 ਕਿਉਂਕਿ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ ਪਹਿਲਾਂ, ਪਰਮਿੰਦਰ ਜੀ ਸਭ ਨੂੰ ਪਤਾ ਹੈ, ਵਿਧਾਨ ਸਭਾ ਦੇ ਵਿੱਚ ਆਪਣੇ ਅਕਾਲੀ ਦਲ ਦੇ ਬਾਬਾ ਬੋਹੜ, ਸਿਆਸਤ ਦੇ ਬਾਬਾ ਬੋਹੜ ਜਿਨ੍ਹਾਂ ਨੂੰ ਕਹਿੰਦੇ ਰਹੇ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਉਹਨਾਂ ਨੇ ਜੀ।
ਜੀ। ਤੇ ਉਹ ਉਹ ਵੀ ਹੋ ਸਕਦਾ।
ਉਸ ਕਰਕੇ ਉਹ ਕਹਿੰਦੇ ਸੀ ਵੀ ਉਹ ਕੰਡਾ ਤਾਂ ਕੱਢਤਾ, ਆ ਵੀ ਕੱਢ ਦਿਓ ਐਤਕੀ।
ਹਾਂ ਦਰਸ਼ੀ ਦਰਸ਼ੀ ਭਾਜੀ, ਬਾਕੀ ਨੰਬਰ ਦੋ ਤੇ ਵੀ ਜੇਕਰ ਉੱਥੇ ਇਹ ਨਾ ਮਨਜ਼ੂਰ ਕਰਦੇ ਪੇਪਰ, ਇਹ ਵੀ ਆ ਵੀ ਨੋਮੀਨੇਸ਼ਨ ਜਿਹੜੀ ਹੈਗੀ ਆ ਨਹੀਂ ਰੱਦ ਵੀ ਹੋ ਜਾਂਦੀ ਹੁੰਦੀ ਆ ਜਦੋਂ ਐਨਓਸੀ ਨਹੀਂ ਦਿੱਤੀ, ਪਰ ਇਹਨਾਂ ਨੇ ਮਨਜ਼ੂਰ ਵੀ ਕਰ ਲਿਆ।
ਬਿਲਕੁਲ ਜੀ ਜੀ
ਠੀਕ ਆ, ਭਾਵੇਂ ਕੇਂਦਰ ਦਾ ਆਪਣਾ ਪ੍ਰੋਸੈਸ ਆ, ਸਟੇਟ ਕੋਲੇ ਤਾਂ ਕੰਮ ਕਰਦੇ ਆ ਨਾ ਉਹ।
ਜੀ ਜੀ
ਸਟੇਟ ਨੇ ਜਿਹੜੀ ਐਨਓਸੀ ਦੇ, ਮੈਂ ਵੀ ਮਾਹਰਾਂ ਦੇ ਪੁੱਛਿਆ, ਉਹਨਾਂ ਤੋਂ ਜਾਣਕਾਰੀ ਲਈ, ਇਹ ਵੀ ਉਹ ਕਹਿੰਦੇ ਹੋ ਸਕਦਾ ਵੀ ਜੇਕਰ ਉਹਨਾਂ ਨੇ ਹਰਸਿਮਰਤ ਨੂੰ ਜਿਹੜਾ ਹਰਾਉਣਾ ਵਾ ਅਕਾਲੀ ਦਲ ਬਾਦਲ ਦੀ ਉਮੀਦਵਾਰ ਨੂੰ, ਤਾਂ ਉਹਨਾਂ ਦੇ ਅਕਾਲੀ ਦਲ ਦੇ ਪਰਿਵਾਰ ਚੋਂ ਨੇ ਉਹ ਜਿਹੜੀ ਬੀਬਾ ਪਰਮਪਾਲ ਕੌਰ, ਤਾਂ ਉਹਨਾਂ ਦਾ ਖੜਾ ਹੋਣਾ ਲਾਜ਼ਮੀ ਆ।
ਜੀ ਉਹ ਵੀ ਉਹਦੇ ਚ ਵੀ ਉਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਸਕਦਾ।
ਤਾਂ ਹੀ ਤਾਂ ਹੀ ਵੋਟਾਂ ਜਿਹੜੀ ਆਮ ਆਦਮੀ ਪਾਰਟੀ ਦੇ ਖਿਲਾਫ ਆ, ਕਾਂਗਰਸ ਦੇ ਖਿਲਾਫ ਆ, ਤਾਂ ਹੀ ਉਹਨਾਂ ਨੂੰ ਪੈਣਗੀਆਂ ਪਰਮਪਾਲ ਕੌਰ ਨੂੰ, ਭਾਜਪਾ ਨੂੰ। ਨਹੀਂ ਜੇ ਉਹਨਾਂ ਦੀ ਰੱਦ ਹੋ ਗਈ ਤਾਂ ਫਿਰ ਫਿਰ ਹੋਰ ਕਿਤੇ ਨਾ ਕਿਤੇ ਹਰਸਿਮਰਤ ਨੂੰ ਫਿਰ ਵੋਟਾਂ ਨਾ ਚਲੀਆਂ ਜਾਣ, ਇਹ ਵੀ ਹੋ ਸਕਦਾ ਜੀ।
ਬਿਲਕੁਲ ਬਿਲਕੁਲ ਪਰਮਿੰਦਰ ਜੀ, ਇਹ ਤਾਂ ਹੈ ਹੀ ਹੈ। ਤੁਸੀਂ ਇਹ ਦੇਖੋ, ਜਿਹੜੀ ਪਰਮਪਾਲ ਕੌਰ ਨੇ ਸਿੱਖ ਵੋਟ ਤੋੜਨੀ ਹੈ, ਉਹ ਅਕਾਲੀ ਦਲ ਦੀ ਤੋੜਨੀ ਹੈ।
ਜੀ
ਭਾਰਤੀ ਜਨਤਾ ਪਾਰਟੀ ਦੀ ਵੋਟ ਤਾਂ ਉਹਨਾਂ ਨੂੰ ਪੈਣੀ ਪੈਣੀ ਹੈ, ਪਰ ਉਹ ਉਹ ਨੁਕਸਾਨ ਸਭ ਤੋਂ ਵੱਧ ਇਸ ਟਾਈਮ ਕਰ ਰਹੇ ਆ ਤਾਂ ਹਰਸਿਮਰਤ ਕੌਰ ਬਾਦਲ ਦਾ ਕਰ ਰਹੇ ਆ।
ਜੀ
ਉਹ ਕਿਸੇ ਆਮ ਆਦਮੀ ਪਾਰਟੀ ਨੂੰ ਤਾਂ ਫਾਇਦਾ ਹੀ ਫਾਇਦਾ, ਕਾਂਗਰਸ ਨੂੰ ਫਾਇਦਾ ਹੀ ਫਾਇਦਾ ਉਹਨਾਂ ਦੇ ਖੜੇ ਰਹਿਣ ਨਾਲ, ਇਹ ਵੀ ਹੋ ਸਕਦਾ।
ਆਹੋ, ਇਹੀ ਆ, ਇਹ ਵੀ ਅਕਾਲੀ ਦਲ ਦਾ ਕਰ ਰਹੇ ਨੇ। ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਆ, ਉਹ ਵੀ ਕਾਫੀ ਡੈਮੇਜ ਕਰ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵੋਟ ਬੈਂਕ ਆ ਉਹ ਪੰਜਾਬ ਦੇ ਵਿੱਚ ਆ, ਤਾਂ ਉਹ ਵੀ ਜਿਹੜਾ ਹੈਗਾ ਵੋਟ ਬੈਂਕ ਆ ਅਕਾਲੀ ਦਲ ਨੂੰ ਹੀ ਸਿੱਧੇ ਤੌਰ ਤੇ ਡੈਮੇਜ ਕਰ ਰਿਹਾ, ਕਿਉਂਕਿ ਵਿਰਸਾ ਸਿੰਘ ਵਲਟੋਹਾ ਨੇ ਪਿਛਲੇ ਦਿਨੀ ਚੈਲੰਜ ਵੀ ਕਰਤਾ, ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਉਮੀਦਵਾਰ ਵੀ ਖੜਾ ਕਰਤਾ, ਪਰ ਉਹਨਾਂ ਦੀ ਵੀ ਜਿਹੜੀ ਚੋਣ ਮੁਹਿੰਮ ਪੱਕੀ ਹੋਈ ਹੈ ਦਰਸ਼ੀ ਭਾਜੀ।
ਜੀ ਜੀ ਬਿਲਕੁਲ ਬਿਲਕੁਲ। ਨਹੀਂ, ਤੁਸੀਂ ਦੇਖਿਓ ਪੰਜਾਬ ਦਾ ਐਤਕੀ ਪੂਰਾ ਐਨ ਨਜ਼ਾਰਾ ਤੁਹਾਨੂੰ ਸਿਆਸੀ ਘਮਾਸਾਨ ਦਿਸੂਗਾ ਇਹ ਚੋਣਾਂ ਦੇ ਵਿੱਚ।
ਜੀ ਜੀ ਦਰਸ਼ੀ ਭਾਜੀ, ਟਾਈਮ ਬਹੁਤ ਹੋ ਗਿਆ, ਦਰਸ਼ਕਾਂ ਤੋਂ ਇਜਾਜ਼ਤ ਲਈਏ। ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਅਸੀਂ ਲੇਖਾ ਜੋਖਾ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।